ਉੰਨੇ ਕਾਰਾੜੀ ਨਾਲ ਕੋਈ ਮੁੰਡਾ ਤੱਕੇ ਖਾਂਦਾ ਸੀ ਦੋ ਬੰਦੇ ਸੀ ਹੁੰਦੇ ਮਗਰ ਪਏ ਵੇ ਸੀ ਸਾਡੇ ਵੀਰ ਨੂੰ ਲੈ ਕੇ ਬਹਿ ਗਏ ਨੇ ਗਰਦਨ ਕੁੱਟੀ ਨਿਰਾਤਾ ਕਿ ਇੱਥੇ ਮਾਰ ਕੇ ਗਏ ਨੇ ਉਹਨਾਂ ਬਸ ਇਹ ਨਾਲ ਮਿਲ ਕੇ ਤੇ ਕਿੰਨਾ ਜਣਿਆ ਇਹਨੂੰ ਮਾਰ ਖਵਾਇਆ ਨੇ ਉਹਨਾਂ ਆਖੇ ਟਰਨ ਜਗ੍ਹਾ ਨਹੀਂ ਇਹੀਂ ਬੱਧ ਹੱਥ ਨਹੀਂ ਤਾਂ ਇਹੀਂ ਪਹਿਲੇ ਇਹਨੂੰ ਮਾਰ ਦਈਏ ਨਹੀਂ ਕੰਨੀ ਕੁੱਟ ਕੇ ਮਾਰੇ ਗਏ ਹਾਂ ਪਰੋੜਾ ਪਜੀ ਕੰਮ ਆ ਰ ਲੱਗ ਪੀ ਤੰਦਰੋ ਫਿਰ ਭੱਜ ਕੇ ਬੁਆ ਖੋਲਾ ਆਪ ਧੱਕਾ ਮਾਰ ਕੇ ਤੁਹਾਨੂੰ ਲੜਕੀਆਂ ਦਾ ਇਨਸਾਫ ਮਿਲਣਾ ਚਾਹੀਦਾ ਜਿਹੜੀ ਦੋ ਬੱਚੀਆਂ ਨੇ ਸੱਤੀ ਵਿੱਚ ਰੋੜਾ ਬਣਦਾ ਹੈ ਪੱਖੇ ਨਾਲ ਲੜਕਾਇਆ ਨੇ ਲਿਗੜੇ ਨਾਲ ਬਨ ਕੇ ਲਿਗੜੇ ਉੱਤੇ ਕੀਪਰ ਮਾਰ ਤੇ ਲੜਕਾਇਆ ਵਾ ਤੇ ਬਾਕੀ ਅਸੀਂ ਵੀ ਨਹੀਂ ਆਪਣੇ ਉਹਨੇ ਆਪ ਹੀ ਹਾਰਾ ਕੀਤਾ ਉਹ ਨਹੀਂ ਲਾਲ ਉਹਨੇ ਆ ਮਜੂਦਾ ਬਣਾਇਆ ਨੇ ਆ ਫਿਰ ਵਾਲਾ ਪਹਾੜ ਇੱਤਾ ਹੀ ਥੱਲੇ ਲਾ ਤੇ ਐਨੀ ਭਾਇ ਲੱਗਾ ਖੜਾ ਸੀ ਮੈਂ ਹੁੱਤੀ ਪਈ ਆ ਨਹੀਂ ਮੈਨੂੰ ਪਤਾ ਕੋਈ ਨਹੀਂ ਲੱਗਾ ਤੇ ਅੰਦਰ ਆਪ ਪਈ ਹੁੱਤੀ ਨਾ ਕੁੜਾ ਸੀ ਮਾ ਸੀ ਮਾ ਕੀ ਲੱਗਦਾ ਸੀਗਾ ਇਹ ਸਾਡਾ ਬ੍ਰਦਰ ਐ ਤੇ ਕੀ ਨਾਂ ਸੀ ਔਰ ਮਲੂਕਾ ਮਲੂਕਾ ਸਿੰਘ ਮਲੂਕਾ ਸਿੰਘ ਹਾਂ ਜੀ ਕਿੰਦੀ ਉਮਰ ਸੀ ਦੀ ਏ ਵਿਸਿੰਬਾਈ ਤੇਸਾਲ। ਆ ਸੀ। ਹਾਂਜੀ ਵਿਆਹ ਆ ਵਾਸੀ। ਕੀ ਹੋਇਆ ਕੀ ਕਿੱਦੇ ਮਿਲਵਾਇਆ? ਹੁੰਦੇ ਦੁੱਛ ਮੜਾਣੇ ਮਰਵਾਇਆ ਏ। ਕੀ ਕਰਨਾ? ਹੁੰਦੇ ਘਰ ਵਾਲੀ ਨਾਲ ਕੋਈ ਮੁੰਡਾ ਤੱਕੇ ਖਾਂਦਾ ਸੀ। ਦੋ ਬੰਦੇ ਸੀ ਹੁੰਦੇ ਮਗਰ ਪਏ ਵੈਸੀ। ਹੁੰਦੇ ਸੀ। ਹਾਂ ਪਿੰਡ ਦੇ ਨੇ ਵਿੱਚੇ ਹੀ ਪਿੰਡ ਦੇ ਰਹਿੰਦੇ ਨੇ। ਆਪਣੇ ਰਾਮਾ ਦਾ ਹਿਕ ਚੌਧਰੀਆਂ ਦਾ ਮੁੰਡਾ ਕਮੋਵਾਂ ਦਾ ਏ। ਹੂੰ। ਸਾਡੇ ਵੀਰ ਨੂੰ ਲੈ ਕੇ ਬਹਿ ਗਏ ਨੇ ਗਰਦਨ ਕੁੱਟੀ ਨੀ ਰਾਤ ਆ ਕੇ ਘਰੇ ਬੁਲਾਉਂਦੇ ਆ ਰਾਤ ਕਰੇ ਆ ਕੇ ਕੁੱਟੀ ਨੇ ਘਰ ਵਾਲੀ ਘਰੇ ਬੁਲਾਉਂਦੀ ਸੀ ਹਾਂ ਕਰੇ ਬੁਲਾਉਂਦੀ ਸੀ ਕਹਿੰਦੀ ਸੀ ਮੈਂ ਸੁਬਾਹ ਦਸੀ ਇਹਨਾਂ ਨੂੰ 2 ਸਾਲ ਹੋ ਗਏ ਨੇ ਸਾਨੂੰ ਵੀਰਾ ਸਾਡਾ ਵਿੱਚ ਵਿੱਚ ਦੱਸਦਾ ਸੀ ਅਸੀਂ ਨਹੀਂ ਜਕੀਣ ਕਰਦੀਆਂ ਸੀ ਅਸੀਂ ਨਹੀਂ ਸੀ ਘਰੇ ਐਵੇਂ ਕਰਦਾ ਏ ਹੁਣ ਸਾਨੂੰ ਵਿਸ਼ਵਾਸ ਪੂਰਾ ਹੁੰਦੇ ਤੇ ਆਇਆ ਏ ਵੀ ਠੀਕ ਏ ਇਹ ਗੱਲਾਂ ਸੱਚ ਨੇ ਅਸੀਂ ਮਹਿਲਾ ਫੜੀਆਂ ਨੇ ਤਿੰਨ ਚਾਰ ਮਹਿਲਾ ਫੜ ਲਈਆਂ ਨੇ ਮਹਿਲਾ ਵੀ ਨਿਕਲ ਗਿਆ ਹਾਂਜੀ ਮਤੇ ਕਹਦੇ ਸੀ ਕਿ ਮਹਿਲਾ ਉਹਨਾਂ ਦਿੱਤੀਆਂ ਨੇ 12 ਵੀ ਇਹਨਾਂ ਨੇ ਮਾਰੇ ਆ ਵੀ ਇਹਨਾਂ ਨੇ ਸਾਨੂੰ ਨੂੰ ਸਾਫ਼ ਚਾਹੀਦਾ ਏ ਅਸੀਂ ਬੱਚਿਆਂ ਵਾਲੇ ਗਰੀਬ ਬੰਦੇ ਆ ਸਜੀ ਮਿਹਨਤ ਕਰਤ ਖਾਣ ਵਾਲੇ ਆ ਸਾਨੂੰ ਲੜਕੀਆਂ ਦਾ ਨੂੰ ਸਾਫ਼ ਮਿਲਣਾ ਚਾਹੀਦਾ ਜਿਹੜੀ ਦੋ ਬੱਚੀਆਂ ਨੇ ਸਤੀ ਵਿੱਚ ਰੋੜਾ ਬਣਦਾ ਏ ਨਾਲ हा <laughs> <laughs> तो <laughs> फिर पा दिता थले लाते का <laughs> <laughs> लगा खाला से मैं हुती पईनी मैं पता को नहीं लगा तंदरे आप पई ए <laughs> ਮੁੰਡੇ ਕਿਵੇਂ ਪਾਜੇ ਦੇ ਨਿਕਲਦੇ ਆੜੀ ਨੇ ਉਹ ਸਾਰੀ ਗੱਲ ਕਰੀਆ ਮੇਰਾ ਵੀਰਾ ਪਾਜ ਤੇ ਗਿਆ ਹੈ ਵੱਡਾ ਉਹਨੇ ਬੂਹੇ ਨੇ ੱੱਕਾ ਮਾਰਾ ਹੈ ਮੁੰਡੇ ਦੋ ਜਿਹੜੇ ਨੇ ਇਸ ਪਾਜ ਗਏ ਉਹਨਾਂ ਦੇ ਮਗਰੇ ਲੱਗ ਗਏ ਨੇ ਮੇਰਾ ਡੈਡੀ ਵੀ ਤੇ ਮੇਰਾ ਵੱਡਾ ਵੀਰਾ ਵੀ ਉਹ ਪਿੰਡ ਤੋਂ ਬਾਹਰ ਤੱਕ ਪਾਜ ਗਏ ਨੇ ਜਿਹੜਾ ਮੁੰਡਾ ਸੀ ਕੁੜੀ ਨਾਲ ੱੱਕੇ ਖਾਂਦਾ ਸੀ ਉਹਦੇ ਮੇਰੇ ਵੱਡੇ ਵੀਰ ਦੇ ਗਲਮੇ ਤੋਂ ਵੀ ਫਾੜ ਕੇ ਗਾਲ ਵੀ ਪਿਆ ਹੈ ਪਹਿਲਾਂ ਕੋਟ ਮਾਰ ਕੀਤੀ ਸੀ ਹਾਂ ਕੋਟ ਮਾਰ ਕੀਤੀ ਸੀ ਮੇਰਾ ਵੀਰਾ ਵੱਡਾ ਨਸ਼ਾ ਖਾਂਦਾ ਸੀ ਕਮਜ਼ੋਰ ਸੀ ਨੇ ਛੱਡ ਕੇ ਤੇ ਕਰਨ ਵਾਪਸ ਮੋੜ ਆਇਆ ਹੈ ਉਹ ਤਗੜੇ ਸੀ ਕਮਜ਼ੋਰਾ ਸੀ ਔਰ ਕਾਰਵਾਈ ਸੱਭ ਸਨਤ ਕੋਣੀ ਕਹਿੰਦੇ ਤੇ ਜੇ ਫੜੇ ਜਾਂਦੇ ਫੜੇ ਜਾਵਣ ਦੂਜੇ ਵੀ ਸਾਨੂੰ ਸਖਤ ਕਾਰਵਾਈ ਚਾਹੀਦੀ ਏ ਸਾਨੂੰ ਸਾਫ਼ ਚਾਹੀਦੀ ਏ ਤਿੰਨਾਂ ਨੂੰ ਸਜ਼ਾ ਆਪਣੀ ਚਾਹੀਦੀ ਏ ਆਹ ਆ ਸਾਡੇ ਬੱਚੇ ਰੋਲੇ ਨੂੰ ਨਦੇ ਬੱਚੇ ਰੋਣੇ ਚਾਹੀਦੇ ਨੇ ਜਿਹੜਾ ਜੱਟਾ ਕਮਾਉਂਦਾ ਦਾ ਮੁੰਡਾ ਉਹਨੂੰ ਵੀ ਸਜ਼ਾ ਹੋਣੀ ਚਾਹੀਦੀ ਜਿਹੜਾ ਉਸਿੰਦਰ ਸਿੰਘ ਉਹਨੂੰ ਵੀ ਸਜ਼ਾ ਹੋਣੀ ਚਾਹੀਦੀ ਏ ਕਿੰਕਾ ਰਾਣੀ ਤੋਂ ਹੀ ਜਾਣੀ ਸਜ਼ਾ ਉਹਦੀ ਘਰ ਵਾਲੀ ਦੇ ਨਾਲ ਕਿੰਕਾ ਕਿੰਕਾ ਰਾਣੀ ਮਹਾਰਾਜ ਦਾ ਪ੍ਰਣਾਮ ਕਰ ਪ੍ਰਣਾਮਪੁਰ ਕਿੱਥੇ ਰਹੇ ਜੀ ਪਿੰਡ ਕਾਲੂਵਲ ਚੁਗਿਆ ਕਾਲੂਵਲ ਤੱਕ ਕੀ ਹੋਇਆ ਜੀ ਇਹ ਵੀਰੇ ਕਤਲ ਨਾ ਮੁਕੀਤਾ ਇਹ ਤੁਹਾਨੂੰ ਪਤਾ ਹੀ ਕਤਲ ਕਿਹਨੇ ਕੀਤਾ ਤੇ ਕੀ ਹੋਇਆ ਇਹ ਸਿੰਦਰ ਸਿੰਘ ਪੇਵੇ ਅਮਨ ਸਿੰਘ ਟੰਪਈ ਘਰ ਵਾਲੀ ਕਤਲ ਕਿੰਦਾ ਹੋਇਆ ਕਿੰਨੇ ਮਲੋਕ ਮਲੋਕ ਸਿੰਘ ਕਿੱਡੇ ਕਰਵਾਇਆ ਇਹ ਟਿੰਕਰ ਰਾਣੀ ਨਾ ਰਹਾ ਤੇ ਕਰਵਾਇਆ ਕੀ ਲੱਗਦੇ ਸੀ ਘਰ ਵਾਲੀ ਕੀ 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 ਚਪਰਤੀ ਕਰਦਾ ਇਹੋ ਇਹ ਭਰਮੰਦਾ ਹੈ ਇਹਦਾ ਰੋਲਾ ਸੀ ਇਹੋ ਗੱਲ ਦਾ ਹਾਂਜੀ ਕਿੰਨੀ ਦੇਰ ਦੀ ਸਵਾਲ ਦੋ 3 ਸਾਲ ਤੱਕ ਪਹੁੰਚੇ ਗਏ ਹਨ ਕੀ ਹੋਇਆ ਜਿਹੜਾ ਝਟਕੀ ਹੀ ਲਾਸ਼ ਦੀ ਨਹੀਂ ਕੰਨੀ ਕੋਟ ਕੇ ਮਾਰੇ ਗਏ ਪਿਛੇ ਲਟਕਾਇਆ ਗਿਆ ਹੈ ਹਾਂ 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 ਬੋਲ ਰਿਹਾ ਯਾਰ ਰੋੜਾ ਹਾਂ ਪਰ ਰੋੜਾ ਪਛੀ ਕੰਮ ਆ ਲੱਗ ਪੀ ਤੰਦਰੂ ਫਿਰ ਭੱਜ ਕੇ ਬੁਆ ਖੋਲਾ ਆਪ ਤੱਕਾ ਮਾਰ ਕੇ ਸੌ ਰੇ ਨੇ ਤੇ ਆ ਨਾ ਲੰਮਾ ਪਾਈ ਬਠੀ ਬੈਡ ਤੇ ਹਾਂਜੀ ਕੀ ਕਰਦੇ ਕਹਿੰਦੀ ਹੈ ਵਾਪੇ ਫਾਇ ਲੱਗ ਕੇ ਤੇ ਆਪ ਲਾ ਲਟਕਾਇਆ ਬਨਾਈ ਬੈਠੀ ਹਾਂ ਕਪੜਾ ਵੇ ਵੱਡੀ ਬੈਠੀ ਸੀ ਸਾਨੂੰ ਨਹੀਂ ਹੁਣ ਪੈ ਇਨ ਮਾਰਤਾਸ ਆ ਆਪਣੇ ਕੰਨੀ ਕੋਟਕੇ ਮਾਰਨ ਲਟਕਾ ਹਾਂਜੀ ਮੌਕੇ ਤੇ ਗਏ ਸਭ ਜਿਹੜੇ ਅਸੀਂ ਸਾਰੇ ਹੀ ਗਏ ਸੀ ਉਹ ਗਏ ਨੇ ਜਿਹੜੇ ਕਤਲ ਕਰ ਗਏ ਉਹ ਭੱਜ ਗਏ ਸੀ ਭੱਜੇ ਮਗਰ ਉਹਨਾਂ ਦੇ ਹਾਂਜੀ ਸਰ ਰਾਤ ਜੀ ਜੀ ਇੱਥੇ ਆਜੀ ਤੁਕਨ ਪ੍ਰਾ ਮੁੰਡੇ ਦਾ ਦੋਨੇ ਜਣੇ ਤੋਂ ਦੇ ਬੱਖੇ ਇੱਥੇ ਹੋ ਗਏ ਨਾ ਗੂ ਗਏ ਨੇ ਤੇ ਜਦੋਂ ਹਾਂਜੀ ਹੋਰ ਕੀ ਮਾਂਗੇ ਕੋਈ ਨਾ ਵਾਤਵਾਲ ਸਜਾਉਣੀ ਚਾਹੀਦੀ ਹੈ ਹਾਂਜੀ ਬਾਕੀ ਨੌਕਾ ਦਾ ਮੇਰਾ ਨਾਮ ਸੁમિતਰਾ ਮਿਤਰਾ ਕਿੱਥੇ ਰਹਿੰਦੇ ਹੋ ਇਹ ਕਾਲਵਲ ਟਾਣੀ ਤੇ ਹਾਂਜੀ ਜਿਹੜਾ ਕਤਲ ਹੋਇਆ ਇਹ ਕਿੱਦਾਂ ਹੋਇਆ ਤੇ ਕਿੰਨੀ ਉਮਰ ਦੇ ਮੁੰਡੇ ਤੇ ਕੀ ਨਾਮ ਸੀ ਇਹ ਮਲੂਕ ਸਿੰਘ ਸੀ ਹਾਂਜੀ ਤੇ ਦੋ ਤਰਾ ਸਾਡਾ ਸੀ ਕਿੰਨੀ ਦੇ ਵਿਆਹ ਹੈ ਇਹ ਵਿਆਹ ਨੂੰ ਕਿੰਨੇ ਕ ਸਾਲ ਮੈਨੂੰ 7 ਕ ਸਾਲ ਹੋ ਗਏ ਨੇ 7 ਕ ਸਾਲ ਹੋ ਗਏ ਨੇ ਅੱਛਾ ਕਤਲ ਕਿੰਨੇ ਕਰਵਾਇਆ ਤੇ ਕਤਲ ਇਹਨੇ ਛਿੰਦਰ ਸਿੰਘ ਨੇ ਛਿੰਦਰ ਸਿੰਘ ਤੇ ਜਿਹੜਾ ਦੂਜਾ ਅਮਨ ਸਿੰਘ ਆ ਤੇ ਇਹਨੇ ਦੋ ਜੀ ਪ੍ਰਿੰਕਾ ਬਾਈ ਇਹਨਾਂ ਕਤਲ ਕਰਾਇਆ ਹੈ ਹਰਾਲ ਤੇ ਇਹ ਪਰ ਨੇੜੇ ਹੱਡ ਟਾਣੀ ਦੇ ਰਹਿਣ ਵਾਲੇ ਨੇ ਇਹਦੇ ਚੱਕਰ ਇਹਦੇ ਨਾਲ ਇਹ ਦਿਨ ਚੱਕਰ ਉਹ ਥੱਕੇ ਖਾਂਦੀ ਸੀ ਛਿੰਦਰ ਸਿੰਘ ਨਾਲ ਹਾਂ ਤੇ ਅਮਨ ਸਿੰਘ ਨਾਲ ਦੋ ਨਾਲ ਤੇ ਖੀਰ ਤੇ ਉਹ ਨਾਲ ਰੋਂਦੀ ਸੀ ਬਹੁਤ ਹੀ ਰੋਂਦੀ ਸੀ ਜਾਂਦੀ ਮੈਂ ਜਾਣਾ ਹੀ ਉੱਥੇ ਮੈਂ ਜਾ ਰਹਿਣਾ ਨਹੀਂ ਕਰੇ ਤੇ ਮੈਂ ਜਾਣਾ ਹੀ ਹੁੰਦੇ ਕੋਲੇ ਉਹਦਾ ਪਿਓ ਵੀ ਆਂਦਾ ਸੀ ਇਹ ਛਿੰਦਰ ਢਾਹ ਲੋ ਤੇ ਅਹੀਂ ਮੈਂ ਵੀ ਕਿਹਾ ਛਿੰਦਰ ਢਾਹ ਲੋ ਆਂਦਾ ਨਹੀਂ ਛਿੰਦਰ ਅੜਦਾ ਨਹੀਂ ਰੁਕਦਾ ਹੈ ਆਉਂਦਾ ਪਿਓ ਰੋਕਦਾ ਹੀ ਛੋਕਰੇ ਨੂੰ ਤੇ ਉਹ ਰੁਕਦਾ ਨਹੀਂ ਹੀ ਆਉਂਦਾ ਹੀ ਮੈਂ ਅਖਦ ਜਾ ਆਪਣਾ ਨਾ ਇਹ ਕੁੱਤੇ ਦੀ ਮੌਤ ਮਾਰੇ ਦਾ ਤੇ ਉਹਨੇ ਅੱਖ ਮਰਨਾ ਹੀ ਨੇ ਕੁੱਤੇ ਦੀ ਮੌਤ ਤੇ ਆਂਦਾ ਹੱਥ ਦੇ ਰੋਕੈ ਨਹੀਂ ਰੁਕਦਾ ਤੇ ਇਹ ਰੁਕ ਵੀ ਨਹੀਂ ਸਕਦਾ ਤੇ ਤੁਸੀਂ ਜੋ ਮਰਜ਼ੀ ਕਰ ਲੈਂਦੇ ਨਾਲ ਤੇ ਮੈਂ ਜੇ ਕੋਈ ਬਣਾ ਹੋ ਗਿਆ ਨਾ ਅਸੀਂ ਨਹੀਂ ਬਸਕਣਾ ਆਂਦਾ ਨਾ ਬਸਕੋ ਤੇ ਉਹਦੇ ਪਿਓ ਨੇ ਇਹ ਗੱਲ ਕੀਤੀ ਏ ਆ ਮੁੰਡੇ ਦੇ ਪ੍ਰੀਮ ਸਿੰਘ ਨੇ ਔੜ ਕੀ ਗੱਲ ਬਾਤ ਹੈ ਜਿਹੜੀ ਮਾਰ ਕੇ ਗਏ ਤੇ ਮਾਰ ਕੇ ਗਏ ਨੇ ਉਹਨਾਂ ਬਸ ਇਹ ਨਾਲ ਮਿਲ ਕੇ ਤੇ ਤਿੰਨਾਂ ਜਣਿਆਂ ਤੇਨੂੰ ਮਾਰ ਖਪਾਇਆ ਨੇ ਉਹਨੇ ਆਖੇ ਟੁਰਨ ਜਗ੍ਹਾ ਨਹੀਂ ਮੋੜਾ ਕੇ ਦੇ ਹੋਰ ਨਤਕੇ ਦੇ ਕਾਰਨ ਕਰ ਦੇਵੇ ਤੇ ਅਸੀਂ ਬੱਧ ਹੱਥ ਨਹੀਂ ਆਣ ਤਾ ਅਸੀਂ ਪਹਿਲੇ ਇਹਨੂੰ ਮਾਰ ਦਈਏ ਇਹ ਮੁੰਡੇ ਨੂੰ ਤਾਂ ਮਾਰਿਆ ਗਿਆ ਹਾਂ ਹਾਂ ਰਾਵੀ ਰੋਕਦਾ ਸੀ ਅੰਦਰ ਵੀ ਕੋਟ ਮਾਰੋ ਤੋ ਦੋ ਤਿੰਨ ਵਰੀਂ ਦੇ ਮਗਰ ਲੱਗੇ ਨੇ ਮਲੋਕ ਸਿੰਘ ਦੇ ਮਾਰਨ ਵਾਸਤੇ ਮਲੋਕ ਸਿੰਘ ਮਾਰਨ ਵਾਸਤੇ ਹਾਂ ਉਹ ਕਿਉਂ ਮਾਰਦੇ ਸੀ ਮਾਰਦੇ ਸੀ ਉਹਦੀ ਬੁੜੀ ਜੋ ਮੱਲੀ ਫਿਰਦੇ ਸੀ ਤਾਂ ਮਾਰ ਇਹ ਰੋਕਦਾ ਸੀ ਤੇ ਆਖੇ ਨਹੀਂ ਲੱਗਦੀ ਸੀ ਉਹਾਂ ਦੀ ਮੈਂ ਜਾਣਾ ਤੇ ਜਾਣਾ ਛੇਂਦਰਕਵਲ ਉਹ ਉਹ ਵੀ ਨਹੀਂ ਅੜਦੀ ਸੀ ਮਲੋਕ ਤੇ ਘਰ ਵਾਲੀ ਟਿੰਕਾ ਬਾਈ ਕੀ ਕੀਤਾ ਇਹ ਤੇ ਉਹ ਬਣਾ ਆਪੇ ਜਿਹੜੀ ਨਸੀਬ ਹੈ ਉਹ ਮਰਨੀ ਚਾਹੀਦੀ ਹੈ ਨਹੀਂ ਤਿੰਨਾਂ ਨੇ ਵੀ ਕੀਤਾ ਹੈ ਤਿੰਨਾਂ ਨੇ ਤਿੰਨਾਂ ਰਲ ਕੇ ਪੱਖੇ ਨਾਲ ਲੜਕਾਇਆ ਨੇ ਲਿਗੜੇ ਨਾਲ ਬੰਨ ਕੇ ਲਿਗੜੇ ਉੱਤੇ ਕੀਪਤ ਮਾਰ ਤੇ ਲੜਕਾਇਆ ਵਾ ਤੇ ਬਾਕੀ ਅਸੀਂ ਵੀ ਨਹੀਂ ਆਪਣੇ ਉਹਨੇ ਆਪ ਹੀ ਹਾਰਾ ਕੀਤਾ ਉਹ ਨਹੀਂ ਲਾਲ ਉਹਨੇ ਅਮਜੂਦਾ ਬਣਾਇਆ ਨੇ ਲੜਕਾਇਆ ਨਹੀਂ ਲੜਕਾਇਆ ਨਹੀਂ ਵਾਸੇ ਸਾਨੂੰ ਕਾਰਵਾਈ ਹੋਣੀ ਚਾਹੀਦੀ ਬੱਦੇ ਬਜਣੇ ਚਾਹੀਦੇ ਨੇ ਤਿੰਨੇ ਇਹ ਨਿਕਲਣੇ ਨਹੀਂ ਚਾਹੀਦੇ ਸਜ਼ਾ ਖੁੱਲ੍ਹਣੀ ਚਾਹੀਦੀ ਹਾਂ ਸਰ ਜਿਹੜੇ ਮਾਮਲੇ ਸਰ ਜਿਹੇ ਪਤਨੀ ਨੇ ਆਪਣੀ ਬੇਟੀ ਦਾ ਨਾਮ ਕਰਾਈ ਕਿ ਇਹ ਪ੍ਰਿੰਕਾ ਨਾਂ ਦੀ ਜਨਮ ਸੀਗੀ ਉਹਦਾ ਘਰ ਵਾਲਾ ਮਨੁਸਪੀ ਸੀਗਾ ਜੀ ਉਹਦੇ ਪ੍ਰਿੰਕਾ ਤੇ ਸ਼ਿੰਦਰ ਸਿੰਘ ਨਾਂ ਦੇ ਛਿੰਦਰ ਛਿੰਦਰ ਸਿੰਘ ਪੁੱਤਰ ਉਹਨਾਂ ਪੁੱਤਰ ਪ੍ਰੇਮ ਸਿੰਘ ਵਾਸੀ ਅਭੀ ਵਾਲਾ ਨਾਲ ਵਿਆਹ ਸਮਨ ਸੀਗੇ ਜਿਸ ਕਰਕੇ ਕਈ ਵਾਰ ਇਹਨਾਂ ਦਾ ਆਪਸ ਵਿੱਚ ਮਤਲਬ ਖਰਾਬ ਹੋਇਆ ਹੈ ਬੀਤੀ ਰਾਤ ਉਹਨੇ ਆਪਣੇ ਇਸ ਮਤਲਬ ਮੀਆਂ ਵੀ ਪਤਰੀ ਦੇ ਪ੍ਰਿੰਕਾ ਦੇ ਤੇ ਉਹਦੇ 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 ਯਾਰ ਦੇ ਯਾਰ ਦੇ ਸੰਬੰਧਾ ਦੁਖੀ ਹੋ ਕੇ ਨੇ ਫਾਇਲ ਇੱਕ ਆਤਮ ਤੱਕ ਕਰ ਲਿਆ ਜਿਸ ਤੇ ਮੁਕਦਮਾ ਨੰਬਰ 127 ਮਿਤੀ ਅੱਜ ਦੀ ਮਿਤੀ 25 7 24 ਅੰਡਰ ਸੈਕਸ਼ਨ तीन जम बी एन एस थाना सौदा फिर रजिस्टर किया गया जिंदी तफतीश जारी है तो नहीं जी अले गिरफ्तारी नहीं हुई गिरफ्तारी वैसे पार्टी पुलिस पार्टी बनाई गई है जो जल्द दो सौ गिरफ्तार करके पेश आजाद किया जाएगा